ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੁਸੀਂ ਕੋਠੀ ਦੀ ਸਾਰੀ ਫਰੰਟ ਤਾਂ ਦੇਖ ਹੀ ਲਈ ਹੈ ਜੀ, ਤੇ ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਜਗ੍ਹਾ ਇਸ ਦੀ ਦੋ ਸੌ ਗਜ਼ ਹੈ, ਦੋ ਮੰਜ਼ਿਲ ਬਣੀ ਹੋਈ ਹੈ। ਤੁਹਾਨੂੰ ਅੰਦਰੋਂ ਸਾਰੀ ਇੱਕ ਵਾਰ ਦਿਖਾ ਦਿੰਦੇ ਹਾਂ ਜੀ ਕੋਠੀ। ਅੰਦਰ ਪ੍ਰੋਪਰ ਦਾ ਸਾਰਾ ਕੰਮ ਹੋਇਆ ਹੈ ਟੋਟਲੀ, ਪੱਥਰ, ਟਾਈਲਾਂ, ਡਾਊਨ ਸੀਲਿੰਗ, ਬਿਜਲੀ ਦਾ, ਪਾਣੀ ਦਾ, ਦਰਵਾਜ਼ੇ, ਲੱਕੜ ਦਾ ਕੰਮ, ਗੇਟ ਗਰਿੱਲਾਂ ਦਾ ਕੰਮ ਸਾਰਾ ਬਿਲਕੁਲ ਐਨ ਓਕੇ ਰਿਪੋਰਟ ਹੋਇਆ ਹੈ ਜੀ। ਐਂਟਰੀ ਤੇ ਸਾਰਾ ਪੱਥਰ ਲੱਗਾ ਹੋਇਆ, ਦੀਵਾਰ ਤੇ ਟਾਈਲਾਂ ਲੱਗੀਆਂ ਹੋਈਆਂ ਹਨ ਤੇ ਅੰਦਰ ਜੋ ਲੋਬੀ ਐਂਟਰੀ ਕਰਦੇ ਹਾਂ ਆਪਾਂ, ਦੋ ਦਰਵਾਜ਼ੇ ਲੱਗੇ ਹੋਏ ਹਨ, ਜਾਲੀ ਵਾਲਾ ਵੀ ਤੇ ਪਲਾਈ ਵਾਲਾ ਵੀ। ਲੋਬੀ ਏਰੀਆ 'ਚ ਵੀ ਸਾਰੀ ਟਾਇਲ ਲੱਗੀ ਹੋਈ ਹੈ ਟੋਟਲੀ। ਬਾਕੀ ਅੰਦਰੋਂ ਵੀ ਤੁਸੀਂ ਇੱਕ ਵਾਰ ਦੇਖ ਲਓ ਸਾਰੀ, ਸਾਰੇ ਪਾਸੇ ਕੈਮਰਾ ਘੁਮਾ ਕੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਐਂਟਰੀ ਤੇ ਵੜਦਿਆਂ ਨਾਲ ਇੱਕ ਸਾਈਡ ਤੇ ਰੂਮ ਬਣਿਆ ਹੋਇਆ, ਰੂਮ ਵਿੱਚ ਵੀ ਸਾਰੀ ਡਾਊਨ ਸੀਲਿੰਗ ਹੋਈ ਹੋਈ ਹੈ। ਬਾਹਰਲੇ ਪਾਸੇ ਵਿੰਡੋ ਲੱਗੀ ਹੋਈ ਹੈ ਰੋਸ਼ਨੀ ਵਾਸਤੇ ਤੇ ਹਵਾ ਦੀ ਕ੍ਰੋਸਿੰਗ ਵਾਸਤੇ। ਡਾਊਨ ਸੀਲਿੰਗ ਦੇ ਵਿੱਚ ਵੀ ਲਾਈਟਿੰਗ ਦਾ ਸਾਰਾ ਕੰਮ ਹੋਇਆ ਹੋਇਆ ਪ੍ਰੋਪਰ। ਆਹ ਜੀ ਲੋਬੀ ਏਰੀਆ ਸਾਰਾ ਬਣਿਆ ਹੋਇਆ ਜੀ। ਆਹ ਦੇਖੋ ਜੀ, lobby area down ceiling proper ਹੋਈ ਹੋਈ ਹੈ। ਤੁਹਾਨੂੰ ਸਾਰੇ ਪਾਸੇ ਇੱਕ ਵਾਰ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ। ਤੇ ਲੋਬੀ ਏਰੀਆ ਵਿੱਚੋਂ ਹੀ ਇੱਕ ਸਾਈਡ ਤੇ ਪੌੜੀਆਂ ਉੱਪਰ ਜਾ ਰਹੀਆਂ ਹਨ ਤੇ ਉਹਦੇ ਨੀਚੇ ਸਾਰਾ ਕਬੋਰਡ ਦਾ ਕੰਮ ਹੋਇਆ ਹੋਇਆ ਤੇ ਇੱਕ ਸਾਈਡ ਤੇ ਵਾਸ਼ ਬੇਸਿਨ ਬਣਾਇਆ ਹੋਇਆ। ਆਹ ਦੇਖੋ ਜੀ, ਤੁਹਾਨੂੰ ਸਾਰੇ ਪਾਸੇ ਇੱਕ ਵਾਰ ਦਿਖਾ ਰਹੇ ਹਾਂ ਕੈਮਰਾ ਘੁਮਾ ਕੇ। ਤੇ ਸਾਹਮਣੇ ਪਾਸੇ ਦੋ ਰੂਮ ਬਣੇ ਹੋਏ ਹਨ ਤੇ ਇੱਕ ਸਾਈਡ ਤੇ ਓਪਨ ਕਿਚਨ ਬਣਾਈ ਹੋਈ ਹੈ। ਕਿਚਨ ਵੀ ਸਾਰੀ ਏ ਵਨ ਬਣੀ ਹੋਈ ਹੈ, ਦੀਵਾਰਾਂ ਤੇ ਟਾਇਲ ਲੱਗੀ ਹੋਈ ਹੈ।
ਤੇ ਇੱਕ ਸਾਈਡ ਤੇ ਖਿੜਕੀ ਲੱਗੀ ਹੋਈ ਹੈ ਤੇ ਨਾਲ ਹੀ ਚਿਮਨੀ ਲੱਗੀ ਹੋਈ ਹੈ ਜੀ। ਕਿਚਨ ਵਿੱਚ ਵੀ ਲਾਈਟਿੰਗ ਦਾ ਸਾਰਾ ਕੰਮ ਹੋਇਆ ਹੋਇਆ, ਤੁਹਾਨੂੰ ਲਾਈਟਾਂ ਜਗਾ ਕੇ ਦਿਖਾ ਰਹੇ ਹਾਂ ਤੇ ਨਾਲ ਹੀ ਡਾਊਨ ਸੀਲਿੰਗ ਵੀ ਹੋਈ ਹੋਈ ਹੈ ਜੀ। ਪ੍ਰੋਪਰ ਮੋਡਿਊਲਰ ਕਿਚਨ ਤਿਆਰ ਹੈ ਜੀ। ਤੇ ਤੁਹਾਨੂੰ ਰੂਮ ਵੀ ਦਿਖਾ ਦਿੰਦੇ ਹਾਂ ਦੋਨੋਂ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਹ ਜੀ ਬੈੱਡਰੂਮ ਬਣਿਆ ਹੋਇਆ, ਇਹਦੇ ਵਿੱਚ ਵੀ ਖਿੜਕੀ ਲੱਗੀ ਹੋਈ ਹੈ, ਐਲ ਈ ਡੀ ਪੈਨਲ ਲੱਗਾ ਹੋਇਆ, ਇੱਕ ਸਾਈਡ 'ਤੇ ਅਟੈਚ ਵਾਸ਼ਰੂਮ ਬਣਿਆ ਹੋਇਆ, ਡਾਊਨ ਸੀਲਿੰਗ ਵੀ ਹੋਈ ਹੋਈ ਹੈ ਜੀ। ਤੇ ਇੱਕ ਸਾਈਡ 'ਤੇ ਅਲਮਾਰੀਆਂ ਦਾ ਕੰਮ ਹੋਇਆ ਹੋਇਆ ਕੱਪੜੇ ਵਗੈਰਾ ਰੱਖਣ ਨੂੰ, ਨਾਲ ਡਰੈਸਿੰਗ ਬਣੀ ਹੋਈ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਸਾਰਾ ਅਲਮਾਰੀਆਂ ਦਾ ਕੰਮ ਹੋਇਆ ਪ੍ਰੋਪਰ। ਇੱਕ ਸਾਈਡ 'ਤੇ ਜਗ੍ਹਾ ਬਣਾ ਦਿੱਤੀ ਗਈ ਹੈ ਤੇ ਦੂਜੀ ਸਾਈਡ 'ਤੇ ਅਟੈਚ ਵਾਸ਼ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਜੀ। ਆਹ ਦੇਖੋ, ਆਹ ਵਾਸ਼ਰੂਮ ਬਣਿਆ ਹੋਇਆ, ਵਾਸ਼ਰੂਮ ਵਿੱਚ ਵਾਸ਼ ਬੇਸਿਨ ਲੱਗਾ ਹੋਇਆ। ਦੀਵਾਰ 'ਤੇ ਟਾਇਲ ਲੱਗੀ ਹੋਈ ਹੈ ਛੱਤ ਤੱਕਣ ਤੇ ਨਾਲ ਵਾਸ਼ਰੂਮ 'ਚ ਵੀ ਡਾਊਨ ਸੀਲਿੰਗ ਹੋਈ ਹੋਈ ਹੈ। ਇੱਕ ਪਾਸੇ ਸ਼ਾਵਰ ਏਰੀਆ ਬਣਾਇਆ ਹੋਇਆ। ਆਹ ਦੇਖੋ ਜੀ, ਵਾਸ਼ਰੂਮ ਬਹੁਤ ਸੋਹਣਾ ਬਣਾਇਆ ਹੋਇਆ ਜੀ। ਰੂਮ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਤੇ ਤੁਹਾਨੂੰ ਦੂਜਾ ਵੀ ਰੂਮ ਦਿਖਾ ਦਿੰਦੇ ਆ ਤੇ ਨਾਲ ਜਿਹੜਾ ਬਣਿਆ ਹੋਇਆ। ਆਹ ਜੀ ਦੂਜਾ ਰੂਮ ਬਣਿਆ ਹੋਇਆ। ਇੱਧਰ ਵੀ ਪਹਿਲੇ ਰੂਮ ਵਾਂਗੂ ਐਲ ਈ ਡੀ ਪੈਨਲ ਲੱਗਾ ਹੋਇਆ। ਇੱਕ ਸਾਈਡ 'ਤੇ ਡਰੈਸਿੰਗ ਬਣੀ ਹੋਈ ਹੈ ਅਤੇ ਅਲਮਾਰੀਆਂ ਦਾ ਕੰਮ ਕੀਤਾ ਹੋਇਆ ਸਾਰਾ, ਪ੍ਰੋਪਰ ਮੈਚਿੰਗ ਨਾਲ ਕੀਤਾ ਹੋਇਆ ਕੰਮ ਹੈ ਸਾਰਾ ਤੇ ਨਾਲ ਡਾਊਨ ਸੀਲਿੰਗ ਵੀ ਹੋਈ ਹੋਈ ਹੈ। ਆਹ ਦੇਖੋ ਜੀ, ਇਹ ਪ੍ਰੋਪਰ ਅਲਮਾਰੀਆਂ ਬਣੀਆਂ ਹੋਈਆਂ ਹਨ ਕੱਪੜੇ ਰੱਖਣ ਵਾਸਤੇ ਤੇ ਇਹਦੇ ਨਾਲ ਵੀ ਅਟੈਚ ਵਾਸ਼ਰੂਮ ਬਣਿਆ ਹੋਇਆ। ਦੀਵਾਰ 'ਤੇ ਵਾਲਪੇਪਰ ਦਾ ਕੰਮ ਵੀ ਹੋਇਆ ਹੋਇਆ, ਛੱਤ 'ਤੇ ਡਾਊਨ ਸੀਲਿੰਗ ਦਾ ਕੰਮ ਵਿਦ ਲਾਈਟਿੰਗ ਹੋਇਆ ਹੋਇਆ। ਆਹ ਜੀ ਅਟੈਚ ਵਾਸ਼ਰੂਮ ਬਣਿਆ ਹੋਇਆ।
ਇਹਦੇ ਵਿੱਚ ਵੀ ਟਾਇਲ ਲੱਗੀ ਹੋਈ ਹੈ ਸਾਰੀ, ਟੂਟੀਆਂ ਸ਼ਾਵਰ ਦਾ ਕੰਮ ਹੋਇਆ ਹੋਇਆ, ਛੱਤ ਤੱਕ ਟਾਇਲ ਲੱਗੀ ਹੋਈ ਹੈ ਜੀ। ਵਾਸ਼ਰੂਮ 'ਚ ਵੀ ਡਾਊਨ ਸੀਲਿੰਗ ਹੋਈ ਹੋਈ ਹੈ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ, ਤੁਹਾਨੂੰ ਕੈਮਰਾ ਸਾਰੇ ਪਾਸੇ ਘੁਮਾ ਕੇ ਇੱਕ ਵਾਰ ਦਿਖਾ ਦਿੰਦੇ ਹਾਂ ਤਾਂ ਕਿ ਤੁਹਾਨੂੰ ਸਾਰਾ ਇੱਕ ਵਾਰੀ ਪਤਾ ਲੱਗ ਜਾਵੇ। ਆਹ ਦੇਖੋ ਜੀ,
You got me doing things I never thought I'd do. Just
ਸਾਰੀ ਕੋਠੀ ਦਾ ਕੰਮ ਪ੍ਰੋਪਰ ਮੈਚਿੰਗ ਨਾਲ ਬਣਾਈ ਗਈ ਹੈ। ਪੌੜੀਆਂ 'ਚ ਸਾਰਾ ਪੱਥਰ ਲੱਗਾ ਹੋਇਆ ਅਤੇ ਇੱਕ ਸਾਈਡ 'ਤੇ ਗਰਿੱਲ ਲੱਗੀ ਹੋਈ ਹੈ, ਨਾਲ ਸ਼ੀਸ਼ਾ ਲੱਗਾ ਹੋਇਆ ਗਰਿੱਲ 'ਚ ਅਤੇ ਪੌੜੀਆਂ 'ਤੇ ਇੱਕ ਦੀਵਾਰ 'ਤੇ ਵਾਲਪੇਪਰ ਦਾ ਕੰਮ ਹੋਇਆ ਸਾਰਾ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ। ਮਾਲਕਾਂ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ। ਲੋਕੇਸ਼ਨ ਇਸ ਦੀ ਵੀ ਸਕਰੀਨ 'ਤੇ ਲਿਖ ਕੇ ਦੱਸ ਦਿੱਤੀ ਗਈ ਹੈ, ਬਾਕੀ ਬੋਲ ਕੇ ਮੈਂ ਦੱਸ ਦਿੰਦਾ। ਸੰਨੀ ਇਨਕਲੇਵ, ਸੈਕਟਰ ਇੱਕ ਸੌ ਪੱਚੀ, ਮੋਹਾਲੀ, ਇਸ ਦੀ ਲੋਕੇਸ਼ਨ ਹੈ ਜੀ। ਮਾਲਕਾਂ ਦਾ ਨੰਬਰ ਹੈ ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ, ਠੀਕ ਹੈ ਜੀ। ਅਤੇ ਬਾਕੀ ਦੂਜੀ ਮੰਜ਼ਿਲ ਤੁਹਾਨੂੰ ਦਿਖਾ ਦਿੰਦੇ ਸਾਰੀ। ਆਹ ਦੇਖੋ ਜੀ, ਦੂਜੀ ਮੰਜ਼ਿਲ 'ਤੇ ਆ ਪੂਜਾ ਰੂਮ ਬਣਿਆ ਹੋਇਆ। ਆਹ ਸਾਰਾ ਲੋਬੀ ਏਰੀਆ ਆ ਗਿਆ ਜੀ। ਅਤੇ ਇੱਕ ਸਾਈਡ 'ਤੇ ਕਿਚਨ ਬਣੀ ਹੋਈ ਹੈ। ਡਾਊਨ ਸੀਲਿੰਗ ਦਾ ਸਾਰਾ ਕੰਮ ਹੋਇਆ ਹੋਇਆ ਜੀ। ਆਹ ਜੀ ਉੱਪਰ ਰੂਮ ਬਣਿਆ ਹੋਇਆ, ਇਹਦੇ ਨਾਲ ਵੀ ਐਲ ਈ ਡੀ ਪੈਨਲ ਲੱਗਾ ਹੋਇਆ। ਆਹ ਦੇਖੋ ਜੀ, ਲਾਈਟ ਜਗਾ ਕੇ ਤੁਹਾਨੂੰ ਦਿਖਾ ਰਿਹਾ ਸਾਰਾ। ਇੱਧਰ ਵੀ ਡਾਊਨ ਸੀਲਿੰਗ ਸਾਰੀ ਹੋਈ ਹੋਈ ਹੈ, ਪ੍ਰੋਫਾਈਲ ਲਾਈਟ ਲੱਗੀ ਹੋਈ ਹੈ। ਇੱਕ ਦੀਵਾਰ 'ਤੇ ਵਾਲਪੇਪਰ ਲੱਗਾ ਹੋਇਆ। ਤੁਹਾਨੂੰ ਬਾਹਰੋਂ ਵੀ ਇੱਕ ਵਾਰ ਦਿਖਾ ਦਿੰਦੇ ਹਾਂ ਸਾਰਾ ਓਪਨ ਏਰੀਆ। ਆਹ ਦੇਖੋ ਜੀ, ਆਹ ਓਪਨ ਏਰੀਆ ਬਣਿਆ ਹੋਇਆ ਅਤੇ ਇੱਧਰਲੇ ਪਾਸੇ ਲੋਹੇ ਦੀ ਪੌੜੀ ਕੋਠੇ ਜਾਣ ਨੂੰ ਬਣਾਈ ਹੋਈ ਹੈ।
It's so special, boy, how it feels when I'm with you.
ਇੱਕ ਰੂਮ ਆਹ ਬਣਿਆ ਹੋਇਆ ਜੀ, ਇਹਦੇ ਵਿੱਚ ਵੀ ਇੱਕ ਦੀਵਾਰ 'ਤੇ ਵਾਲਪੇਪਰ ਦਾ ਕੰਮ ਹੋਇਆ ਹੋਇਆ ਅਤੇ ਨਾਲ ਇੱਧਰ ਖਿੜਕੀ ਵੀ ਲੱਗੀ ਹੋਈ ਹੈ। ਆਹ ਦੇਖੋ ਜੀ, ਇੱਧਰ ਵੀ ਡਾਊਨ ਸੀਲਿੰਗ ਹੋਈ ਹੋਈ ਹੈ ਜੀ। ਤੁਹਾਨੂੰ ਇੱਕ ਵਾਰੀ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ ਤੇ ਸਾਰਾ ਰੂਮ ਦੇਖ ਲਓ ਇੱਕ ਵਾਰੀ। ਅਤੇ ਨਾਲ ਐਲ ਈ ਡੀ ਪੈਨਲ ਲੱਗਾ ਹੋਇਆ।
ਨੀਚਲੇ ਕਮਰਿਆਂ ਵਾਂਗੂ ਉੱਪਰਲੇ ਕਮਰੇ ਵਿੱਚ ਵੀ ਅਟੈਚ ਵਾਸ਼ਰੂਮ ਬਣਿਆ ਹੋਇਆ ਅਤੇ ਨਾਲ ਹੀ ਸਾਰਾ ਕਬਰਡ ਦਾ ਕੰਮ ਹੋਇਆ ਹੋਇਆ। ਇੱਕ ਸਾਈਡ ਤੇ ਡਰੈਸਿੰਗ ਬਣੀ ਹੋਈ ਆ, ਦੇਖੋ ਜੀ। ਅਲਮਾਰੀਆਂ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੋਇਆ ਜੀ। ਤੇ ਇਹਦੇ ਨਾਲ ਹੀ ਅੱਗੇ ਵਾਸ਼ਰੂਮ ਅਟੈਚ ਬਣਿਆ ਹੋਇਆ ਤੇ ਨਾਲ ਇੱਕ ਸਾਈਡ ਤੇ ਸ਼ਾਵਰ ਏਰੀਆ ਬਣਾਇਆ ਹੋਇਆ ਸ਼ੀਸ਼ੇ ਦੀ ਪਾਰਟੀਸ਼ਨ ਪਾ ਕੇ, ਆਹ ਦੇਖੋ ਜੀ। ਤੇ ਨਾਲ ਹੀ ਇੱਧਰ ਵੀ ਡਾਊਨ ਸੀਲਿੰਗ ਸਾਰੀ ਹੋਈ ਹੋਈ ਹੈ। ਇੱਕ ਸਾਈਡ ਤੇ ਵਾਸ਼ ਬੇਸਿਨ ਵੀ ਲੱਗਾ ਹੋਇਆ। ਬਾਕੀ ਤੁਸੀਂ ਸਾਰਾ ਦੇਖ ਲਿਓ, ਇੱਕ ਵਾਰੀ ਕੈਮਰਾ ਘੁਮਾ ਦਿੰਦੇ ਆਪਾਂ ਸਾਰੇ ਪਾਸੇ।
It's so special, boy, how it feels when I'm with you. You got me doing things I never thought I'd do. Just so you know, ain't never let you go. You're mine, oh, just so you know, you're mine for sure. Yeah.
ਤੁਹਾਨੂੰ ਇੱਕ ਵਾਰੀ ਬਾਹਰੋਂ ਵੀ ਦਿਖਾ ਦਿੰਦੇ ਕਲੋਨੀ ਦਾ ਵਿਊ। ਆਹ ਦੇਖੋ ਜੀ, ਆਹ ਬਾਹਰਲਾ ਵਿਊ ਹੈ, ਆਹ ਫਰੰਟ ਹੈ ਸਾਰੀ ਬਣੀ ਹੋਈ। ਆਹ ਦੇਖੋ ਜੀ, ਫਰੰਟ ਦੀ ਐਲੀਵੇਸ਼ਨ ਵੀ ਬਹੁਤ ਸੋਹਣੀ ਬਣੀ ਹੋਈ ਹੈ। ਇਸ ਕੋਠੀ ਦੇ ਅੱਗੇ ਜਿਹੜਾ ਰੋਡ ਜਾ ਰਿਹਾ ਉਸ ਦੀ ਚੌੜਾਈ ਸੱਠ ਫੁੱਟ ਹੈ। ਸੱਠ ਫੁੱਟਾ ਰੋਡ ਦੇ ਅੱਗੇ ਜਾ ਰਿਹਾ ਜੀ। ਆਹ ਦੇਖੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।